ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਇਹ ਬਾਬਾ ਜੀ ਬੰਗਲਾ ਸਾਹਿਬ ਗੁਰਦੁਆਰੇ ਵਿੱਚ ਮਿਲੇ ਨੇ। ਬੜੀ ਸਿਹਤ ਖਰਾਬ ਹੈ, ਬੜੀ ਸਿਹਤ ਵਿਗੜ ਗਈ ਇਹਨਾਂ ਦੀ। ਇੱਥੇ ਸੇਵਾ ਕਰਦੇ ਸੀ ਕਈ ਸਾਲਾਂ ਤੋਂ।
ਹਾਲਾਤ ਦੇਖ ਕੇ ਬੜਾ ਦੁੱਖ ਵੀ ਆਇਆ ਵੀ ਨੱਬੇ ਪਚਾਨਵੇਂ ਸਾਲ ਦੀ ਉਮਰ, ਕੋਈ ਸੰਭਾਲਣ ਨੂੰ ਤਿਆਰ ਨਹੀਂ। ਬੰਗਲਾ ਸਾਹਿਬ ਦੇ ਬਾਹਰ ਇੱਕ ਦਿਨ ਡਿੱਗ ਪਿਆ, ਗੁਰੂ ਘਰ ਜੋੜਾ ਸਾਹਿਬ ਦੇ ਕੋਲੇ ਆ ਕੇ ਤੁਰ ਨਹੀਂ ਸੀ ਹੁੰਦਾ। ਤਾਂ ਹਾਲਾਤ ਇਦਾਂ ਦੇ ਬਣ ਗਏ, ਤੁਰਨ ਤੋਂ ਵੀ ਰਹਿ ਗਿਆ ਬਾਪੂ, ਇਸ਼ਨਾਨ ਪਾਣੀ ਤੋਂ ਵੀ ਰਹਿ ਗਿਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਬਲਦੇਵ ਸਿੰਘ ਦਿੱਲੀ ਤੋਂ, ਗੁਰਦੁਆਰਾ ਸ੍ਰੀ ਬੰਗਲਾ ਸਾਹਿਬ। ਸਾਨੂੰ ਬਾਪੂ ਜੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਬਲਦੇਵ ਸਿੰਘ ਰਤਨਾ, ਸਨ ਆਫ ਗੁਰਬਨ ਸਿੰਘ। ਬਾਪੂ ਜੀ ਨੇ ਪੈਂਤੀ ਛੱਤੀ ਸਾਲ ਫੈਕਟਰੀ 'ਚ ਜੌਬ ਕੀਤੀ, ਰਿਟਾਇਰਮੈਂਟ ਹੋ ਗਈ, ਕੰਪਨੀ ਵੱਲੋਂ ਪੈਨਸ਼ਨ ਲੱਗ ਗਈ ਬਾਪੂ ਨੂੰ। ਦਿੱਲੀ ਦੇ ਵਿੱਚ ਜੌਬ ਕੀਤੀ ਬਾਪੂ ਨੇ ਸਾਰੀ ਜ਼ਿੰਦਗੀ। ਹਾਲਾਂਕਿ ਬਾਪੂ ਦਾ ਪਰਿਵਾਰ ਪੰਜਾਬ 'ਚ ਰਹਿੰਦਾ ਸੀ, ਬੱਚੇ ਵਿਆਹੇ ਹੋਏ ਸੀ ਸਾਰੇ, ਆਪੋ ਆਪਣੇ ਜ਼ਿੰਦਗੀ 'ਚ ਅੱਗੇ ਵੱਧ ਗਏ। ਬਾਪੂ ਨੂੰ ਕੋਈ ਆਪਣੇ ਕੋਲ ਰੱਖਣ ਨੂੰ ਤਿਆਰ ਨਹੀਂ ਸੀ। ਬਾਪੂ ਗੁਰੂ ਘਰ 'ਚ ਬੰਗਲਾ ਸਾਹਿਬ ਰਹਿ ਕੇ ਉੱਥੇ ਨੇੜੇ ਕਮਰਾ ਕਿਰਾਏ ਤੇ ਲੈ ਲਿਆ ਤੇ ਆਪਣੀ ਜੋੜਿਆਂ ਦੀ ਸੇਵਾ ਕਰੀ ਜਾਂਦਾ ਸੀ। ਐਂ ਪੰਜ ਸੱਤ ਸਾਲ ਨਿਕਲ ਗਏ। ਬਾਪੂ ਜੀ ਨੂੰ ਹਰਨੀਆਂ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ। ਹਰਨੀਆਂ ਦੀ ਪ੍ਰੋਬਲਮ ਇੰਨੀ ਵੱਧ ਗਈ, ਇਕੱਲਾ ਬਜ਼ੁਰਗ, ਨਾ ਰੋਟੀ ਪਾਣੀ ਦਾ, ਨਾ ਪ੍ਰੋਪਰ ਆਪਣੀ ਇਕੱਲੀ ਜਾਨ ਸਿਹਤ ਰੱਖਣ, ਸਿਹਤ ਦਾ ਖਿਆਲ ਰੱਖਣ 'ਚ ਅਸਮਰੱਥ ਸੀ ਬਾਪੂ। ਤਾਂ ਟੈਸਟੀਕਲ ਦਾ ਸਾਈਜ਼, ਬਾਪੂ ਦੇ ਨਲਾਂ ਦਾ ਸਾਈਜ਼ ਫੁੱਟਬਾਲ ਜਿੱਡਾ ਹੋ ਗਿਆ। ਉਵੇਂ ਕਿਵੇਂ ਨਾ ਕਿਵੇਂ ਬਾਪੂ ਤੁਰਦਾ, ਆ ਕੇ ਜੋੜਾ ਘਰ 'ਚ ਸੇਵਾ ਕਰਾਉਂਦਾ, ਪ੍ਰਸ਼ਾਦਾ ਪਾਣੀ ਛਕਦਾ ਜਾ ਕੇ ਕਮਰੇ 'ਚ। ਤਾਂ ਹਾਲਾਤ ਇਦਾਂ ਦੇ ਬਣ ਗਏ, ਤੁਰਨ ਤੋਂ ਵੀ ਰਹਿ ਗਿਆ ਬਾਪੂ, ਇਸ਼ਨਾਨ ਪਾਣੀ ਤੋਂ ਵੀ ਰਹਿ ਗਿਆ। ਬੰਗਲਾ ਸਾਹਿਬ ਦੇ ਬਾਹਰ ਇੱਕ ਦਿਨ ਡਿੱਗ ਪਿਆ, ਗੁਰੂ ਘਰ ਜੋੜਾ ਸਾਹਿਬ ਦੇ ਕੋਲੇ ਆ ਕੇ ਤੁਰ ਨਹੀਂ ਸੀ ਹੁੰਦਾ। ਚੈੱਕ ਕੀਤਾ, ਦੇਖਿਆ ਤਾਂ ਜ਼ਖਮ ਸੀ। ਪ੍ਰਬੰਧਕਾਂ ਨੇ ਰਾਮ ਰਾਮ ਲੋਹੀਆ ਹਸਪੀਟਲ 'ਚ ਦਾਖਲ ਕਰਾਤਾ। ਉਹਨਾਂ ਨੇ ਚੈੱਕ ਕੀਤਾ, ਦੇਖਿਆ ਵੀ ਵੱਡੀ ਆ ਪ੍ਰੋਬਲਮ। ਉਹਨਾਂ ਨੇ ਇੱਕ ਦਿਨ ਰੱਖ ਕੇ ਉਸ ਤੋਂ ਬਾਅਦ ਛੁੱਟੀ ਕਰਤੀ, ਕਿਉਂਕਿ ਬਾਪੂ ਜੀ ਦੇ ਟੈਸਟੀਕਲ ਦੇ ਵਿੱਚ, ਨਲਾਂ ਦੇ ਵਿੱਚ ਕੀੜੇ ਪੈ ਚੁੱਕੇ ਸੀ, ਐਡਾ ਵੱਡਾ ਹੋਲ ਬਣ ਗਿਆ ਸੀ ਥੱਲੇ। ਤਾਂ ਫਿਰ ਸਾਨੂੰ ਉਹ ਵੀਡੀਓ ਆਈ ਘੁੰਮਦੀ ਘੁਮਾਉਂਦੀ, ਜਿੱਥੇ ਬਾਪੂ ਡਿੱਗਿਆ ਗੁਰੂ ਘਰ ਦੇ ਬਾਹਰ, ਲੋਕਾਂ ਨੇ ਵੀਡੀਓ ਭੇਜੀ, ਤਾਂ ਅਸੀਂ ਵੀ ਪ੍ਰਬੰਧਕਾਂ ਤੱਕ ਸੰਪਰਕ ਕੀਤਾ। ਤਾਂ ਸਾਨੂੰ ਜਿਹੜੇ ਵੀਰ ਨੇ ਵੀਡੀਓ ਭੇਜੀ ਸੀ, ਉਹਨੇ ਗੱਲ ਕਰਕੇ ਦੱਸਿਆ ਵੀ ਗੁਰਦੁਆਰਾ ਬੰਗਲਾ ਸਾਹਿਬ ਦੀ ਐਂਬੂਲੈਂਸ ਦੇ ਵਿੱਚ ਅਸੀਂ ਇੱਥੇ ਪਹੁੰਚਦਾ ਕਰ ਦਿੰਦੇ ਹਾਂ ਬਾਪੂ। ਤੇ ਫਿਰ ਬਾਪੂ ਜੀ supneya da ghar ਆਏ। ਬਾਪੂ ਬਲਦੇਵ ਸਿੰਘ ਜੀ ਦੇ ਹਾਲਾਤ ਦੇਖ ਕੇ ਬੜਾ ਦੁੱਖ ਵੀ ਆਇਆ ਵੀ ਨੱਬੇ ਪਚਾਨਵੇਂ ਸਾਲ ਦੀ ਉਮਰ, ਧੀਆਂ ਪੁੱਤ ਵੀ ਆ, ਪਰ ਕੋਈ ਸੰਭਾਲਣ ਨੂੰ ਤਿਆਰ ਨਹੀਂ। ਬਾਪੂ ਦੇ ਤਿੰਨ ਪੁੱਤ ਆ, ਮਲਕੀਤ ਸਿੰਘ, ਭੁਪਿੰਦਰ ਸਿੰਘ, ਗੁਰਮੀਤ ਸਿੰਘ, ਇੱਕ ਬੇਟੀ ਜਸਵਿੰਦਰ ਕੌਰ, ਧਰਮ ਪਤਨੀ ਇਸ ਦੁਨੀਆ ਤੋਂ ਜਾ ਚੁੱਕੀ ਆ। ਪਰਿਵਾਰ ਨਾਲ ਜਦੋਂ ਅਸੀਂ ਫੋਨ ਤੇ ਗੱਲ ਕੀਤੀ, ਬਾਪੂ ਨੂੰ ਇਸ ਉਮਰ ਦੇ ਵਿੱਚ ਹੁਣ ਇਸ ਹਾਲਾਤ 'ਚ ਸੰਭਾਲਣ ਦੀ ਬਜਾਏ ਬਾਪੂ ਦੀਆਂ ਗਲਤੀਆਂ ਕੱਢੀ ਜਾ ਰਹੇ ਸੀ। ਬਾਪੂ ਦੀ ਹਾਲਤ ਨੂੰ ਦੇਖਦੇ ਆਪਰੇਸ਼ਨ ਕਰਨਾ ਜ਼ਰੂਰੀ ਸੀ। ਕੀੜੇ ਤਾਂ ਕੱਢ ਤੇ ਕੌਲੀ ਭਰ ਕੇ ਬਾਪੂ ਦੇ ਕੀੜੇ ਨਿਕਲੇ। ਫਿਰ ਵੀ ਧੰਨਵਾਦ ਅਸੀਂ ਕਰਦੇ ਹਾਂ ਬਾਪੂ ਜੀ ਬਲਦੇਵ ਸਿੰਘ ਜੀ ਨੂੰ ਮਿਲਣ ਆਏ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ, ਜਿਨ੍ਹਾਂ ਨੇ ਆ ਕੇ ਬਾਪੂ ਨੂੰ ਹੌਸਲਾ ਦਿੱਤਾ। ਬਾਪੂ ਦਾ ਵੱਡਾ ਭਰਾ ਆਇਆ ਸੀ ਦਰਸ਼ਨ ਸਿੰਘ, ਬਾਪੂ ਦਾ ਛੋਟਾ ਬੇਟਾ ਆਇਆ ਸੀ ਗੁਰਮੀਤ ਸਿੰਘ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਬਾਪੂ ਦੇ ਪਰਿਵਾਰ ਨੂੰ। ਸਰਪੰਚ ਆਏ ਸੀਗੇ ਬਲਵੀਰ ਸਿੰਘ ਪਿੰਡ ਦੇ। ਬਾਪੂ ਵੀ ਜਿੱਦ ਕਰੀ ਬੈਠਾ ਵੀ ਮੈਂ ਪਿੰਡ ਨਹੀਂ ਜਾਣਾ, ਉਹਨਾਂ ਕੋਲ ਨਹੀਂ ਜਾਣਾ, ਮੈਨੂੰ ਉਦੋਂ ਨਹੀਂ ਸਾਂਭਿਆ, ਮੈਨੂੰ ਐ ਨਹੀਂ ਕੀਤਾ, ਮੈਨੂੰ ਉਹ ਨਹੀਂ ਕੀਤਾ। ਤੇ ਅਸੀਂ ਕਈ ਵਾਰੀ ਆਪਣੀ ਜ਼ਿੰਦਗੀ 'ਚ ਇੰਨਾ ਅੱਗੇ ਵੱਧ ਜਾਂਦੇ ਹਾਂ, ਆਪਾਂ ਆਪਦੀ ਜ਼ਿੰਦਗੀ 'ਚ ਇੰਨਾ ਕੁ ਵਿਅਸਤ ਹੋ ਜਾਂਦੇ ਹਾਂ, ਅਸੀਂ ਉਹ ਸਮਾਂ ਤੇ ਉਹ ਪਿਆਰ ਦੇ ਨਹੀਂ ਪਾਉਂਦੇ ਬਜ਼ੁਰਗਾਂ ਨੂੰ। ਤੇ ਨਹੀਂ ਤਾਂ ਬਲਦੇਵ ਸਿੰਘ ਕੋਈ ਐਬੀ ਨਹੀਂ ਸੀ, ਕੋਈ ਐਬ ਨਹੀਂ ਸੀ ਕਰਦਾ। ਕੋਈ ਬਲਦੇਵ ਸਿੰਘ ਗੁਰੂ ਦਾ ਸਿੱਖ ਸੀ, ਗੁਰੂ ਦੇ ਘਰ ਦਾ ਸੇਵਾਦਾਰ ਸੀ। ਆਪਣੇ ਬੱਚਿਆਂ ਨੂੰ ਵੀ ਪਾਲਿਆ, ਪੜ੍ਹਾਇਆ, ਲਿਖਾਇਆ, ਵਿਆਹਿਆ। ਥੋੜ੍ਹੇ ਜਿਹੇ ਪਿਆਰ ਦੀ ਜ਼ਰੂਰਤ ਆ। ਅਰਦਾਸ ਕਰਿਓ ਬਾਪੂ ਜੀ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ਣ। ਵੈਸੇ ਬਾਪੂ ਜੀ ਦਾ ਹੁਣ ਆਪਰੇਸ਼ਨ ਹੋ ਗਿਆ ਵਾ, ਠੀਕ ਹੋ ਗਿਆ, ਹਸਪਤਾਲ ਤੋਂ ਛੁੱਟੀ ਹੋ ਗਈ ਆ। ਬਸ ਦਿਮਾਗੀ ਥੋੜ੍ਹੇ ਜਿਹੇ ਕਈ ਵਾਰੀ ਸਟ੍ਰੈਸ 'ਚ ਅਪਸੈਟ ਹੋ ਜਾਂਦੇ ਆ, ਨਾਰਾਜ਼ ਹੋ ਜਾਂਦੇ ਆ, ਕਿਉਂਕਿ ਆਪਣਿਆਂ ਤੋਂ ਦੂਰ ਰਹਿਣਾ ਖੁਦ ਆਪਣੇ ਆਪ ਤੋਂ ਦੂਰ ਰਹਿਣ ਦੇ ਬਰਾਬਰ ਆ। ਤੇ ਇਹਨਾਂ ਦੇ ਆਪਣਿਆਂ ਨੂੰ ਵੀ waheguru ਸਮੱਤ ਬਖਸ਼ਣ, ਉਹ ਆਪਣੇ ਬਾਪੂ ਦੇ ਨੇੜੇ ਆਉਣ ਤੇ ਬਾਪੂ ਦਾ ਜਿਹੜਾ ਇਹ ਰਹਿੰਦਾ ਜੀਵਨ ਆ, ਇਹ ਆਪਣਿਆਂ ਦੇ ਨਾਲ ਬਤੀਤ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।